ਬਟਾਲਾ ਦੇ ਸ਼ਹਿਰ ਨਿਵਾਸੀਆਂ ਨੇ ਗੋਲੀ ਕਾਂਡ ਦੇ ਵਿਰੁੱਧ ਖੁੱਲ੍ਹ ਕੇ ਰੋਸ ਜਤਾਇਆ ਹੈ, ਜਿੱਥੇ ਕਿ ਅੱਜ ਸਵੇਰ ਤੋਂ ਹੀ ਸਬਜ਼ੀ ਮੰਡੀ ਤਾਂ ਖੁੱਲ੍ਹੀ ਵੇਖੀ ਗਈ, ਪਰ ਸ਼ਹਿਰ ਦੇ ਜ਼ਿਆਦਾਤਰ ਬਾਜ਼ਾਰ ਬੰਦ ਰਹੇ। ਦੂਜੇ ਪਾਸੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਸ਼ਾਂਤੀਪੂਰਨ ਢੰਗ ਨਾਲ ਸ਼ਹਿਰ ਬੰਦ ਕਰਨ ਦੀ ਅਪੀਲ ਕੀਤੀ ਹੈ, ਜਿਸ ਤੋਂ ਬਾਅਦ ਕਿ ਇਹਨਾਂ ਜਥੇਬੰਦੀਆਂ ਦੇ ਆਗੂਆਂ ਵੱਲੋਂ ਸ਼ਹਿਰ ਵਿੱਚ ਸ਼ਾਂਤੀਪੂਰਨ ਢੰਗ ਦੇ ਨਾਲ ਰੋਸ ਮਾਰਚ ਵੀ ਕੀਤਾ ਜਾ ਰਿਹਾ। ਦੱਸ ਦਈਏ ਕਿ ਕਰਵਾ ਚੌਥ ਵਾਲੇ ਦਿਨ ਬਟਾਲਾ ਦੇ ਵਿੱਚ ਸ਼ਰੇਆਮ ਬਾਜ਼ਾਰ 'ਚ ਗੋਲੀਬਾਰੀ ਹੁੰਦੀ ਹੈ, ਜਿਸ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਗੋਲੀਬਾਰੀ ਦੀ ਜੋ ਜ਼ਿੰਮੇਵਾਰੀ ਹੈ, ਉਹ ਇੱਕ ਗੈਂਗ ਦੇ ਵੱਲੋਂ ਲੈ ਲਈ ਜਾਂਦੀ ਹੈ। ਦੂਜੇ ਪਾਸੇ ਪੁਲਿਸ ਨੇ ਵੀ ਵਿਆਪਕ ਪ੍ਰਬੰਧ ਕੀਤੇ ਨੇ ਅਤੇ ਚੱਪੇ-ਚੱਪੇ ਤੇ ਪੁਲਿਸ ਕਰਮਚਾਰੀ ਤੈਨਾਤ ਕੀਤੇ ਗਏ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਸੇ ਨੂੰ ਵੀ ਬੰਦ ਦੌਰਾਨ ਹੁੱਲੜਬਾਜ਼ੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ।
ਬਟਾਲਾ ਬੰਦ ਦੀ ਕਾਲ ਦਿੱਤੀ ਗਈ ਸੀ। ਜਿਹੜੇ ਪਰਸੋਂ ਕਰਵਾ ਚੌਥ ਦੇ ਜਿਹੜੇ ਦੋ ਆਦਮੀ ਮਰੇ ਆ, ਉਹਨਾਂ ਦੇ ਰੋਸ ਵਜੋਂ ਆਪਾਂ ਬਟਾਲਾ ਬੰਦ ਦੀ ਉਹਨਾਂ ਦੀ ਪਰਿਵਾਰ ਨੂੰ।
ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ?
ਬਟਾਲਾ ਬਿਲਕੁਲ ਤੁਹਾਡੇ ਸਾਹਮਣੇ ਪੂਰਨ ਬੰਦ ਆ। ਬਾਕੀ ਪਰਮਾਤਮਾ ਦੀ ਕਿਰਪਾ। ਕੋਈ ਹੋਰ ਤੁਸੀਂ ਜਿਹੜੀ ਗੱਲ ਆ, ਤੁਹਾਡਾ ਸਾਰਿਆਂ ਮੀਡੀਆ ਦਾ ਧੰਨਵਾਦ, ਜਿਹੜੇ ਲੋਕ ਆ ਬਟਾਲਾ ਵਾਸੀ ਉਹਨਾਂ ਦਾ ਧੰਨਵਾਦ, ਤੇ ਜਿਹੜੇ ਲੋਕਾਂ ਨੇ ਕਿਹਾ ਕਿ ਦੀਵਾਲੀ ਮਨਾਓ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨੇ ਆ ਕਿ ਤੁਸੀਂ ਦੀਵਾਲੀ ਭਰਾ ਮਨਾ ਲਓ। ਜੇ ਲੋਕ ਮਰਦੇ ਆ, ਜਿਨ੍ਹਾਂ ਨੂੰ ਪਤਾ ਕਿ ਕਿੱਦਾਂ ਕਿਸੇ ਪਰਿਵਾਰ ਦੇ ਮਰਿਆ, ਕਿੱਦਾਂ ਲੋਕ ਰੋਂਦੇ ਆ, ਉਹਨਾਂ ਨੂੰ ਤੁਸੀਂ ਕਹਿੰਦੇ ਕਿ ਦੀਵਾਲੀ ਮਨਾਓ, ਲੋਕਾਂ ਨੂੰ ਤੁਸੀਂ ਕਹਿੰਦੇ ਦੀਵਾਲੀ ਮਨਾਓ। ਇੱਥੇ ਬਟਾਲਾ ਸ਼ਹਿਰ ਜੰਗਲ ਰਾਜ ਬਣਿਆ ਵਾ ਤੇ ਆਹੀ ਆਪਾਂ ਕਹਿੰਦੇ ਕਿ ਦੀਵਾਲੀ ਮਨਾ ਲਓ। ਲੱਖ ਲਾਹਨਤ ਇਹੋ ਜਿਹੇ ਲੋਕਾਂ ਤੇ। ਮੈਂ ਇੱਕ ਗੱਲ ਕਹਿੰਦਾ ਕਿ ਬਟਾਲਾ ਵਾਸੀਓ, ਆਪਣੀ ਜਾਨ ਬਚਾਣੀ, ਸਾਡੇ ਨਾਲ ਖਲੋ, ਨਹੀਂ ਤਾਂ ਇਹ ਅੱਜ ਕਦੀ ਕੋਈ ਫਿਰੌਤੀ, ਕੋਈ ਕਿਸੇ ਕੋਲ 10 ਲੱਖ ਮੰਗ ਲਿਆ, ਕਿਸੇ ਕੋਲ 20 ਮੰਗ ਲਿਆ, ਕਿਸੇ ਕੋਲ 50 ਮੰਗ ਲਿਆ, ਕਿਸੇ ਕੋਲ ਕਰੋੜ ਮੰਗ ਲਿਆ ਤੇ ਕਿਸੇ ਕੋਲ 5 ਕਰੋੜ ਮੰਗ ਲਿਆ।
ਪੁਲਿਸ ਦਾ ਕਿੰਨਾ ਕੁ ਸਾਥ? ਪੁਲਿਸ ਦਾ ਕਿੰਨਾ ਕੁ ਸਾਥ?
ਪੁਲਿਸ ਦਾ ਸਾਰਾ ਸਾਥ ਆ, ਪੁਲਿਸ ਦਾ ਬਿਲਕੁਲ ਸਾਡਾ ਸਾਥ ਆ ਕਿ ਤੁਸੀਂ ਜਿਹੜਾ ਵਾ ਪੀਸਫੁਲ ਕਰੋ।
ਪੀਸਫੁਲ ਕਰ ਰਹੇ ਹੋ?
ਬਿਲਕੁਲ, ਇਹ ਕੋਈ ਪਿਸਤੌਲ ਫੜੀ ਆ, ਕੋਈ ਤੋਪ ਫੜੀ ਆ ਜਾਂ ਕੋਈ ਸੋਟੀ ਫੜੀ ਆ, ਕੋਈ ਜਾਂ ਹੱਥ ਜੋੜ ਕੇ ਲੋਕਾਂ ਨੂੰ ਕਹਿਣਗੇ ਭਾਜੀ ਤੁਹਾਡਾ ਧੰਨਵਾਦ।
ਕੋਈ ਲੀਡਰ ਹੋਮ ਅਰੈਸਟ ਵੀ ਕੀਤੇ?
ਹਾਂਜੀ।
ਲੀਡਰ ਕੋ ਹੋਮ ਅਰੈਸਟ?
ਉਹਨਾਂ ਬਾਰੇ ਮੈਨੂੰ ਨਹੀਂ ਪਤਾ, ਕਿਉਂਕਿ ਮੇਰਾ ਫੋਨ ਮੇਰੇ ਕੋਲ ਨਹੀਂ। ਪੁਲਿਸ ਨੇ ਬੜੀ ਵਾਰੀ ਖੋਹਣ ਦੀ ਕੋਸ਼ਿਸ਼ ਕੀਤੀ, ਲੇਕਿਨ ਮੈਂ ਫੋਨ ਆਪਣਾ ਨਹੀਂ ਦਿੱਤਾ ਤੇ ਉਹਨਾਂ ਨੂੰ ਪਤਾ ਹੋਊਗਾ ਵੀ ਕਿਹੜੇ ਬੰਦੇ ਕੀ ਹੈ, ਕਿਉਂਕਿ ਮੇਰਾ ਕਿਸੇ ਨਾਲ ਤਾਲਮੇਲ ਨਹੀਂ ਹੈ। ਮੇਰਾ ਬਟਾਲਾ ਦੀ ਜਨਤਾ ਨਾਲ ਤਾਲਮੇਲ ਆ ਤੇ ਮੈਂ ਉਹਦਾ ਧੰਨਵਾਦ ਕਰਦਾ ਵਾਰ-ਵਾਰ।
ਮਾਹੌਲ ਸ਼ਾਂਤ ਹੈ ਜੀ। ਆਪਾਂ ਇਹਨਾਂ ਨੂੰ ਸਟ੍ਰਿਕਟਲੀ ਕਹਿੰਦਾ ਕੋਈ ਹੁੱਲੜਬਾਜੀ ਨਾ ਹੋਈ ਹੈ, ਨਾ ਹੋਣ ਦੇਣੀ ਹੁੱਲੜਬਾਜੀ। ਜਿਹੜਾ ਹੁੱਲੜਬਾਜੀ ਕਰੂਗਾ, ਚੁੱਕ ਕੇ ਅੰਦਰ ਬਾਹਰ, ਸਿੱਧੀ ਗੱਲ ਹੈ। ਪੂਰਾ ਲਾਅ ਐਂਡ ਆਰਡਰ ਮੇਨਟੇਨ ਹੈ ਜੀ ਪੂਰੇ ਸ਼ਹਿਰ ਦੇ ਵਿੱਚ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਕਿੰਨਾ ਕੁ ਬੰਦ ਦਾ?
ਬੰਦ ਜੀ ਵੇਖੋ ਪੀਸਫੁਲ ਹੈ ਜੀ। ਆਪਾਂ ਇਹਨਾਂ ਨੂੰ ਕੋਈ ਹੁੱਲੜ ਹਾਲਦੇ ਵੀ ਇਹਨਾਂ ਨੂੰ ਹੁੱਲੜਬਾਜੀ ਨਹੀਂ ਕਰਨ ਦੇਣੀ ਕਿਸੇ ਨੂੰ। ਦੇਖੋ ਜੀ, ਰੋਸ ਮਾਰਚ ਇਹਦਾ ਆਪਣਾ ਉਹ ਪੀਸਫੁਲੀ ਦਾ ਆਪਣਾ ਕਰਨ, ਕੋਈ ਰੋਕ ਨਹੀਂ, ਪੀਸਫੁਲ ਦਾ ਕੋਈ ਚੱਕਰ ਨਹੀਂ, ਪਰ ਕਿ ਹੁੱਲੜਬਾਜੀ ਕਿਸੇ ਗੱਲ ਨੂੰ ਚੱਲਣ ਦੇਣੀ ਜੀ।